ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਹੈ ਜੀ ਤੁਹਾਡਾ Taj Collection ਤੇ। ਅੱਜ ਦੀ ਜਿਹੜੀ ਵੀਡੀਓ ਹੈ ਜੀ, ਮੋਸਟ ਡਿਮਾਂਡਿੰਗ ਵੀਡੀਓ ਹੈ, ਜਿਨ੍ਹਾਂ ਦੀ ਲਗਾਤਾਰ ਡਿਮਾਂਡ ਆ ਰਹੀ ਸੀਗੀ, ਕਮੈਂਟਸ ਵੀ ਆ ਰਹੇ ਸੀਗੇ, ਮੈਸੇਜ ਵੀ ਆ ਰਹੇ ਭੈਣਾਂ ਦੇ। ਕੁਝ ਭੈਣਾਂ ਦੀ ਡਿਮਾਂਡ ਸੀ ਕਿ ਸੂਈ ਧਾਗਾ ਲੈ ਕੇ ਆਓ, ਕਈਆਂ ਦੀ ਡਿਮਾਂਡ ਸੀ ਕਿ ਸਟੱਡ ਲੈ ਕੇ ਆਓ ਬਿਗ ਔਰ ਸਮਾਲ ਸਾਈਜ਼ ਦੇ ਵਿੱਚ, ਕੁਝ ਦੀ ਚੇਨਸ ਦੀ ਡਿਮਾਂਡ ਸੀਗੀ, ਝੁਮਕੀਆਂ ਦੀ ਡਿਮਾਂਡ ਸੀਗੀ। ਸੋ ਅੱਜ ਦੀ ਵੀਡੀਓ ਦੇ ਵਿੱਚ ਆਪਾਂ ਇਹੀ ਸਾਰੀ ਕਲੈਕਸ਼ਨ ਕਵਰ ਕਰਾਂਗੇ। ਕੋਸ਼ਿਸ਼ ਕਰਾਂਗੇ ਕਿ ਇੱਕੋ ਵੀਡੀਓ ਦੇ ਵਿੱਚ ਸਾਰੇ ਡਿਜ਼ਾਈਨਸ ਕਵਰ ਕੀਤੇ ਜਾਣ, ਕਿਉਂਕਿ ਕਾਫੀ ਡਿਜ਼ਾਈਨਸ ਆਏ ਨੇ, ਕੁਆਂਟੀਟੀ ਵੀ ਕਾਫੀ ਹੈ। ਸ਼ੁਰੂ ਕਰਦੇ ਹਾਂ ਜੀ ਫਰਸਟ ਡਿਜ਼ਾਈਨ ਤੋਂ। ਇੱਕ ਰਿਕੁਐਸਟ ਹੈ ਜੀ ਭੈਣਾਂ ਨੂੰ ਕਿ ਵੀਡੀਓ ਨੂੰ ਸਕਿਪ ਕਰਕੇ ਨਾ ਦੇਖਿਆ ਕਰੋ। ਤੁਸੀਂ ਵੀਡੀਓ ਸਕਿਪ ਕਰਕੇ ਦੇਖਦੇ ਹੋ ਤਾਂ ਹੀ ਤੁਹਾਨੂੰ ਪ੍ਰਾਈਸਿਸ ਦਾ ਪਤਾ ਨਹੀਂ ਚੱਲਦਾ ਹੈਗਾ, ਕਿਉਂਕਿ ਪ੍ਰਾਈਸ ਅਸੀਂ ਨਾਲ ਦੀ ਨਾਲ ਹੀ ਮੈਂਸ਼ਨ ਕਰਦੇ ਹਾਂ, ਹਰੇਕ ਆਰਟੀਕਲ ਦਾ ਪ੍ਰਾਈਸ ਨਾਲ ਦੀ ਨਾਲ ਦੱਸਿਆ ਜਾਂਦਾ ਹੈ। ਸੋ ਅੱਜ ਦੀ ਜਿਹੜੀ ਵੀਡੀਓ ਹੈ ਉਹਦਾ ਪ੍ਰਾਈਸ ਸੇਮ ਰਹੇਗਾ ਜੀ। ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਪੰਜ ਆਰਟੀਕਲ ਮਿਲਣਗੇ, ਤੁਸੀਂ ਉਹ ਕੋਈ ਵੀ ਪੰਜ ਆਰਟੀਕਲ ਐਡ ਕਰ ਸਕਦੇ ਹੋ। ਇਹਨਾਂ ਦੇ ਵਿੱਚ ਚੇਨਸ ਐਡ ਕਰ ਸਕਦੇ ਹੋ, ਸਟੱਡ ਰਹਿਣਗੇ ਜੀ, ਸੂਈ ਧਾਗਾ ਰਹੂਗਾ, ਝੁਮਕੀਆਂ ਦੇ ਕਾਫੀ ਡਿਜ਼ਾਈਨ ਰਹਿਣਗੇ। ਕੋਈ ਵੀ ਤੁਸੀਂ ਪੰਜ ਸਕਰੀਨਸ਼ਾਟ ਸਾਨੂੰ ਭੇਜ ਸਕਦੇ ਹੋ ਔਰ ਸਾਢੇ ਪੰਜ ਸੌ ਦੇ ਵਿੱਚ ਤੁਸੀਂ ਬੁਕਿੰਗ ਕਰਵਾ ਸਕਦੇ ਹੋ। ਸਾਰੇ ਸ਼ੁਰੂ ਕਰਦੇ ਹਾਂ ਜੀ ਚੇਨਸ ਦੇ ਡਿਜ਼ਾਈਨ ਤੋਂ। ਚੇਨ ਤੁਸੀਂ ਦੇਖ ਸਕਦੇ ਹੋ ਜੀ, ਚਟਾਈ ਚੇਨ ਆਏਗੀ, ਮੈਂ ਵੇਅਰ ਵੀ ਕੀਤੀ ਹੋਈ ਹੈ ਔਰ ਸਿੰਗਲ ਪੀਸ ਨਹੀਂ ਮਿਲੇਗਾ ਜੀ। ਰਿਕੁਐਸਟ ਹੈ ਜੀ, ਸਿੰਗਲ ਪੀਸ ਲਈ ਕੋਈ ਵੀ ਮੈਸੇਜ ਨਾ ਕਰੇ, ਪੰਜ ਚੀਜ਼ਾਂ ਹੀ ਤੁਹਾਨੂੰ ਐਡ ਔਨ ਕਰਨੀਆਂ ਪੈਣਗੀਆਂ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ ਚਟਾਈ ਚੇਨ ਦਾ ਔਰ ਸਾਢੇ ਪੰਜ ਸੌ ਦੇ ਵਿੱਚ ਪੰਜ ਚੀਜ਼ਾਂ ਦੇ ਰਹੇ ਹਾਂ ਜੀ, ਇਹਦਾ ਮਤਲਬ ਇਹ ਨਹੀਂ ਹੈ ਕਿ ਕੁਆਲਿਟੀ ਖਰਾਬ ਰਹੂਗੀ। ਬ੍ਰਾਂਡ ਦੀ ਚੀਜ਼ ਮਿਲੇਗੀ ਜੀ, ਬਾਕਸ ਪੈਕਿੰਗ ਦੇ ਵਿੱਚ ਆਏਗਾ, ਬ੍ਰਾਂਡ ਵੀ ਤੁਸੀਂ ਦੇਖ ਸਕਦੇ ਹੋ। ਇਹ ਰਹੇਗੀ ਜੀ ਚਟਾਈ ਚੇਨ, ਜੋ ਕਾਫੀ ਅੱਜ ਕੱਲ੍ਹ ਪਪੂਲਰ ਹੈ। ਇਹਦੇ 'ਚ ਤੁਹਾਨੂੰ ਕਾਫੀ ਡਿਜ਼ਾਈਨ ਮਿਲ ਜਾਣਗੇ, ਸਿਮਿਲਰ ਦੇ ਵਿੱਚ ਕਾਫੀ ਡਿਜ਼ਾਈਨਸ ਨੇ, ਥੋੜ੍ਹਾ ਥੋੜ੍ਹਾ ਡਿਜ਼ਾਈਨ ਦਾ ਫਰਕ ਆਏਗਾ। ਫਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਇਹ ਰਹੇਗੀ ਜੀ ਚੇਨ। ਅੱਜ ਤੁਹਾਨੂੰ ਆਫਰ ਪ੍ਰਾਈਸ ਤੇ ਸਾਰੇ ਆਰਟੀਕਲ ਮਿਲਣਗੇ ਜੀ, ਦੇਖ ਸਕਦੇ ਹੋ ਜੀ। ਔਰ ਲੈਂਥ ਵੀ ਤੁਸੀਂ ਦੇਖ ਸਕਦੇ ਹੋ, ਮੈਂ ਵੇਅਰ ਕੀਤੀ ਹੋਈ ਹੈ, ਕੁਆਲਿਟੀ ਸੇਮ। ਮੈਂ ਤੁਹਾਨੂੰ ਸਿੰਗਲ ਸਿੰਗਲ ਕਰਕੇ ਸ਼ੋਅ ਕਰ ਰਹੀ ਹਾਂ ਜੀ, ਤਾਂ ਜੋ ਤੁਹਾਨੂੰ ਸਕਰੀਨਸ਼ਾਟ ਲੈਣਾ ਈਜ਼ੀ ਰਹੇ। ਦੇਖੋ ਜੀ, ਇਹ ਰਹੇਗਾ ਫਰਸਟ ਡਿਜ਼ਾਈਨ, ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ ਔਰ ਇਹ ਰਹੇਗਾ ਜੀ ਥਰਡ ਡਿਜ਼ਾਈਨ। ਬਿਲਕੁਲ ਰੀਅਲ ਲੁੱਕ ਦਾ ਪੀਸ ਲੱਗੇਗਾ ਜੀ ਵੇਅਰ ਕੀਤਾ ਹੋਇਆ, ਪਾਲਿਸ਼ ਬਹੁਤ ਹੀ ਜ਼ਿਆਦਾ ਸੋਹਣੀ ਹੈ। ਇਹ ਰਹਿਣਗੇ ਜੀ ਚੇਨਸ ਦੇ ਡਿਜ਼ਾਈਨ। ਨੈਕਸਟ ਦਿਖਾ ਰਹੀ ਹਾਂ ਜੀ ਸੂਈ ਧਾਗਾ ਏਅਰਿੰਗਸ। ਇਹ ਵਾਲੇ ਆਣਗੇ ਜੀ ਕੋਲੀ ਵਾਲੇ ਔਰ ਇਹ ਬਿਨਾਂ ਕੋਲੀ ਤੋਂ ਰਹਿਣਗੇ ਜੀ। ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ ਸੂਈ ਧਾਗਾ ਦੇ ਵਿੱਚ। ਇਹ ਤਿੰਨ ਚੇਨ ਦੇ ਨਾਲ ਆਏਗਾ ਜੀ, ਇਹ ਦੋ ਚੇਨ ਦੇ ਨਾਲ ਆਏਗਾ ਔਰ ਇਹ ਵੀ ਤੁਸੀਂ ਦੇਖ ਸਕਦੇ ਹੋ ਸਿੰਗਲ ਚੇਨ ਦੇ ਨਾਲ। ਕੁਆਲਿਟੀ ਵੀ ਤੁਸੀਂ ਦੇਖ ਸਕਦੇ ਹੋ ਜੀ, ਪ੍ਰੀਮੀਅਮ ਕੁਆਲਿਟੀ ਰਹੇਗੀ। ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ ਸੂਈ ਧਾਗਾ ਦੇ ਵਿੱਚ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਸਮਾਲ ਸਾਈਜ਼ ਦੇ ਵਿੱਚ ਸਟੱਡ। ਫਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਕਲੋਜ਼ ਕੈਮਰੇ ਤੋਂ ਤੁਸੀਂ ਪਾਲਿਸ਼ ਔਰ ਕੁਆਲਿਟੀ ਦੇਖ ਸਕਦੇ ਹੋ ਜੀ, ਬਹੁਤ ਸੋਹਣਾ ਡਿਜ਼ਾਈਨ ਹੈ ਇਹ ਵਾਲਾ। ਸਾਈਜ਼ ਵੀ ਤੁਸੀਂ ਦੇਖ ਸਕਦੇ ਹੋ ਜੀ, ਮੀਡੀਅਮ ਸਾਈਜ਼ ਦੇ ਵਿੱਚ ਇਹ ਵਾਲੇ ਸਟੱਡ ਰਹਿਣਗੇ। ਫਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਕਾਫੀ ਡਿਜ਼ਾਈਨ ਅਵੇਲੇਬਲ ਨੇ ਜੀ ਇਹਨਾਂ ਦੇ ਵਿੱਚ। ਸੈਕਿੰਡ ਵੀ ਤੁਸੀਂ ਦੇਖ ਸਕਦੇ ਹੋ, ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹ ਆਏਗਾ ਜੀ ਨੈਕਸਟ ਡਿਜ਼ਾਈਨ, ਫਲਾਵਰ ਪੈਟਰਨ ਦੇ ਵਿੱਚ ਆਏਗਾ ਜੀ ਇਹ ਵਾਲਾ ਡਿਜ਼ਾਈਨ। ਇਹ ਰਹੇਗਾ ਜੀ ਫੋਰਥ ਡਿਜ਼ਾਈਨ।
ਨੈਕਸਟ ਡਿਜ਼ਾਈਨ ਹੈ ਜੀ ਇਹ ਵਾਲਾ ਔਰ ਲਾਸਟ ਰਹੇਗਾ ਜੀ ਇਹ ਵਾਲਾ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ, ਤੁਸੀਂ ਦੇਖ ਸਕਦੇ ਹੋ। ਬਹੁਤ ਸੋਹਣੇ ਡਿਜ਼ਾਈਨ ਨੇ ਸਾਰੇ ਹੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਬਿਗ ਸਾਈਜ਼ ਦੇ ਵਿੱਚ ਸਟੱਡ, ਤੁਸੀਂ ਦੇਖ ਸਕਦੇ ਹੋ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ ਰਾਉਂਡ ਸ਼ੇਪ ਦੇ ਵਿੱਚ, ਇਹ ਰਹੇਗਾ ਜੀ ਫਰਸਟ ਡਿਜ਼ਾਈਨ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਥਰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹਿਣਗੇ ਜੀ ਬਾਕੀ ਦੇ ਤਿੰਨ ਡਿਜ਼ਾਈਨ। ਟੋਟਲ ਛੇ ਡਿਜ਼ਾਈਨ ਅਵੇਲੇਬਲ ਨੇ ਜੀ ਇਸ ਸਾਈਜ਼ ਦੇ ਵਿੱਚ। ਛੇ ਦੇ ਛੇ ਡਿਜ਼ਾਈਨ ਹੀ ਬਹੁਤ ਸੋਹਣੇ ਨੇ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ ਬ੍ਰੌਡ ਸਾਈਜ਼ ਦੇ ਵਿੱਚ ਸਟੱਡ ਰਹਿਣਗੇ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਤਿੰਨ ਸਾਈਜ਼ ਅਵੇਲੇਬਲ ਨੇ ਜੀ ਸਟੱਡ ਦੇ ਵਿੱਚ। ਇਹ ਰਹੇਗਾ ਜੀ ਸਭ ਤੋਂ ਬ੍ਰੌਡ ਸਾਈਜ਼। ਸਾਈਜ਼ ਤੁਸੀਂ ਕੰਪੇਅਰ ਕਰ ਸਕਦੇ ਹੋ ਜੀ, ਤਿੰਨ ਸਾਈਜ਼ ਨੇ। ਸਭ ਤੋਂ ਸਮਾਲ ਸਾਈਜ਼ ਮੈਂ ਤੁਹਾਨੂੰ ਇਹਦੇ 'ਚ ਵੀ ਡਿਜ਼ਾਈਨ ਸ਼ੋ ਕੀਤੇ ਨੇ। ਮੀਡੀਅਮ ਸਾਈਜ਼ ਦੇ ਵਿੱਚ ਆਏਗਾ ਜੀ ਇਹ ਵਾਲੇ ਡਿਜ਼ਾਈਨ ਔਰ ਬ੍ਰੌਡ ਸਾਈਜ਼ ਦੇ ਵਿੱਚ ਇਹੀ ਸਿੰਗਲ ਡਿਜ਼ਾਈਨ ਅਵੇਲੇਬਲ ਹੈ ਜੀ। ਤਿੰਨ ਸਾਈਜ਼ਸ ਦੇ ਵਿੱਚ ਅਲੱਗ-ਅਲੱਗ ਡਿਜ਼ਾਈਨਸ ਅਵੇਲੇਬਲ ਨੇ। ਨੈਕਸਟ ਦਿਖਾ ਰਹੀ ਹਾਂ ਜੀ ਵਾਲੀ ਦੇ ਵਿੱਚ ਡਿਜ਼ਾਈਨ। ਸਭ ਤੋਂ ਸਮਾਲ ਸਾਈਜ਼ ਦੇ ਵਿੱਚ ਇਹ ਵਾਲੀ ਵਾਲੀ ਆਏਗੀ ਜੀ। ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਗੋਲਡ ਲੁੱਕ ਦੇ ਵਿੱਚ ਇਹ ਵਾਲੀਆਂ ਰਹਿਣਗੀਆਂ ਜੀ। ਨੈਕਸਟ ਡਿਜ਼ਾਈਨ ਆਏਗਾ ਜੀ ਇਹ ਵਾਲਾ। ਸਾਈਜ਼ ਦੋਨਾਂ ਦਾ ਸੇਮ ਹੈ ਜੀ। ਔਰ ਨੈਕਸਟ ਆਏਗਾ ਜੀ ਪਲੇਨ ਦੇ ਵਿੱਚ, ਬਿਗ ਸਾਈਜ਼ ਦੇ ਵਿੱਚ ਵਾਲੀ ਆਏਗੀ ਇਹ ਵਾਲੀ। ਤਿੰਨ ਡਿਜ਼ਾਈਨ ਅਵੇਲੇਬਲ ਨੇ ਜੀ ਵਾਲੀ ਦੇ ਵਿੱਚ। ਇਹ ਬਿਗ ਸਾਈਜ਼ ਦੇ ਵਿੱਚ ਵਾਲੀਆਂ ਆਉਣਗੀਆਂ ਔਰ ਇਹ ਰਹਿਣਗੀਆਂ ਜੀ ਸਮਾਲ ਸਾਈਜ਼ ਦੇ ਵਿੱਚ। ਨੈਕਸਟ ਆਈਟਮ ਦਿਖਾ ਰਹੀ ਹਾਂ ਜੀ ਵਾਲੀ ਦੇ ਵਿੱਚ। ਦੋ ਕਲਰ ਮਿਲਣਗੇ ਜੀ ਇਹਦੇ ਵਿੱਚ, ਸਿਲਵਰ ਔਰ ਗੋਲਡਨ। ਸਟੋਨ ਵਰਕ ਦੇ ਨਾਲ ਵਾਲੀ ਆਏਗੀ ਜੀ। ਕੁਆਲਿਟੀ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਆਰਟੀਕਲ ਹੈ ਜੀ ਇਹ ਵਾਲਾ। ਦੇਖੋ ਜੀ, ਪੀਸ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਦੋ ਹੀ ਕਲਰ ਨੇ, ਸਿਲਵਰ ਔਰ ਗੋਲਡਨ, ਤੁਸੀਂ ਕੋਈ ਵੀ ਲੈ ਸਕਦੇ ਹੋ ਜੀ। ਹੁਣ ਸ਼ੁਰੂ ਕਰਦੇ ਹਾਂ ਜੀ ਝੁਮਕੀਆਂ ਦੀ ਕਲੈਕਸ਼ਨ। ਝੁਮਕੀਆਂ ਵਿੱਚ ਵੀ ਬਹੁਤ ਸੋਹਣੇ ਡਿਜ਼ਾਈਨ ਰੈਡੀ ਹੋ ਕੇ ਆਏ ਨੇ। ਫਰਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਜਿਹਾ ਆਰਟੀਕਲ ਹੈ। ਦੇਖੋ ਜੀ, ਬਹੁਤ ਹੀ ਜ਼ਿਆਦਾ ਸੋਹਣਾ ਪੀਸ ਹੈ ਜੀ ਇਹ ਵਾਲਾ। ਕੁਆਲਿਟੀ ਔਰ ਸ਼ਾਈਨ ਤੁਸੀਂ ਦੇਖ ਸਕਦੇ ਹੋ। ਪ੍ਰੋਪਰ ਗੋਲਡ ਲੁੱਕ ਦੇ ਵਿੱਚ ਇਹ ਵਾਲਾ ਡਿਜ਼ਾਈਨ ਆਏਗਾ। ਫਰਸਟ ਡਿਜ਼ਾਈਨ ਹੈ ਜੀ ਇਹ ਵਾਲਾ। ਲੈਂਥ ਵੀ ਤੁਸੀਂ ਦੇਖ ਸਕਦੇ ਹੋ ਜੀ, ਇੰਨੀ ਇਹਦੀ ਲੈਂਥ ਆਏਗੀ। ਮੀਡੀਅਮ ਸਾਈਜ਼ ਦੇ ਵਿੱਚ ਪੀਸ ਹੈ ਜੀ ਇਹ ਵਾਲਾ। ਫਰਸਟ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਸੈਕਿੰਡ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਇਹ ਰਹੇਗਾ ਜੀ ਸੈਕਿੰਡ ਡਿਜ਼ਾਈਨ। ਇਹਦੀ ਵੀ ਪਾਲਿਸ਼ ਔਰ ਕੁਆਲਿਟੀ ਤੁਸੀਂ ਦੇਖ ਸਕਦੇ ਹੋ। ਇੰਨਾ ਆਏਗਾ ਜੀ ਇਹਦਾ ਸਾਈਜ਼, ਇਹ ਵੀ ਮੀਡੀਅਮ ਸਾਈਜ਼ ਦੇ ਵਿੱਚ ਰਹੇਗੀ। ਨੈਕਸਟ ਆਏਗੀ ਜੀ ਰਾਉਂਡ ਸ਼ੇਪ ਦੇ ਵਿੱਚ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਹੀ ਪਿਆਰਾ ਹੈ। ਬਹੁਤ ਸੋਹਣਾ ਕੰਮ ਹੋਇਆ ਜੀ ਝੁਮਕੀ ਦੇ ਉੱਪਰ, ਬਹੁਤ ਹੀ ਪਿਆਰਾ ਡਿਜ਼ਾਈਨ ਹੈ ਇਹ ਵਾਲਾ ਵੀ। ਥਰਡ ਡਿਜ਼ਾਈਨ ਰਹੇਗਾ ਜੀ ਇਹ ਵਾਲਾ। ਪ੍ਰੋਪਰ ਸਕਰੀਨਸ਼ਾਟ ਲੈ ਕੇ ਬੁਕਿੰਗ ਕਰਵਾ ਸਕਦੇ ਹੋ। ਨੈਕਸਟ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਸੋਹਣਾ ਆ। ਕੰਮ ਤੁਸੀਂ ਦੇਖ ਸਕਦੇ ਹੋ ਜੀ, ਬਹੁਤ ਹੀ ਪਿਆਰਾ ਹੋਇਆ।
ਇੰਨੀ ਰਹੇਗੀ ਜੀ ਇਹਦੀ ਲੈਂਥ। ਇਹ ਥੋੜੀ ਬਿਗ ਸਾਈਜ਼ ਦੇ ਵਿੱਚ ਝੁਮਕੀ ਆਏਗੀ। ਪੀਸ ਬਹੁਤ ਸੋਹਣਾ ਹੈ ਜੀ, ਡਿਜ਼ਾਈਨ ਬਹੁਤ ਸੋਹਣਾ ਹੈ। ਇਹ ਰਹੇਗਾ ਜੀ ਨੈਕਸਟ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਸਾਰੇ ਹੀ ਡਿਜ਼ਾਈਨ ਇੱਕ ਤੋਂ ਇੱਕ ਵੱਧ ਸੋਹਣੇ ਨੇ ਜੀ, ਤੁਸੀਂ ਕੋਈ ਵੀ ਲੈ ਸਕਦੇ ਹੋ। ਨੈਕਸਟ ਦਿਖਾ ਰਹੀ ਹਾਂ ਜੀ, ਟੋਕਰੀ ਦੇ ਵਿੱਚ ਆਏਗੀ ਇਹ ਵਾਲੀ ਝੁਮਕੀ, ਟ੍ਰਿਪਲ ਲੇਅਰ ਦੇ ਵਿੱਚ। ਤੁਸੀਂ ਦੇਖ ਸਕਦੇ ਹੋ, ਸਮਾਲ ਸਾਈਜ਼ ਦੀ ਵਾਲੀ ਦੇ ਨਾਲ ਇਹ ਵਾਲੀ ਝੁਮਕੀ ਆਏਗੀ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਬਹੁਤ ਪਿਆਰਾ ਡਿਜ਼ਾਈਨ ਹੈ ਜੀ ਇਹ ਵਾਲਾ ਵੀ। ਇਹ ਰਹੇਗਾ ਜੀ ਲਾਸਟ ਡਿਜ਼ਾਈਨ। ਇਹ ਵੀ ਡਿਜ਼ਾਈਨ ਤੁਸੀਂ ਦੇਖ ਸਕਦੇ ਹੋ, ਬਹੁਤ ਸੋਹਣਾ ਹੈ। ਲੌਂਗ ਸਾਈਜ਼ ਦੇ ਵਿੱਚ ਇਹ ਵਾਲੀ ਝੁਮਕੀ ਆਏਗੀ ਜੀ, ਇੰਨੀ ਆਏਗੀ ਇਹਦੀ ਲੈਂਥ। ਇਹ ਸੀ ਜੀ ਅੱਜ ਦੀ ਕਲੈਕਸ਼ਨ। ਉਮੀਦ ਕਰਦੀ ਤੁਹਾਨੂੰ ਡਿਜ਼ਾਈਨ ਪਸੰਦ ਆਏ ਹੋਣਗੇ ਜੀ। ਬੁਕਿੰਗ ਨੰਬਰ ਹੈ seven three four seven five six six eight eight four। Sorry video ਦਾ ਪ੍ਰਾਈਸ ਸੇਮ ਹੀ ਹੈ ਜੀ। ਪੰਜ ਆਰਟੀਕਲਸ ਤੁਹਾਨੂੰ ਮਿਲਣਗੇ ਜੀ ਪੰਜ ਸੌ ਪੰਜਾਹ ਰੁਪਏ ਦੇ ਵਿੱਚ। ਤੁਸੀਂ ਕੋਈ ਵੀ ਸਕਰੀਨਸ਼ਾਟ ਸਾਨੂੰ ਪੰਜ ਭੇਜ ਸਕਦੇ ਹੋ ਔਰ ਆਪਣੀ ਬੁਕਿੰਗ ਕਰਵਾ ਸਕਦੇ ਹੋ। ਤੁਸੀਂ ਚਾਹੋ ਤਾਂ ਪੰਜ ਅਲੱਗ-ਅਲੱਗ ਚੀਜ਼ਾਂ ਲੈ ਸਕਦੇ ਹੋ, ਜਿਵੇਂ ਚੇਨ ਹੋ ਗਿਆ, ਸੂਈ ਧਾਗਾ ਹੋ ਗਿਆ, ਝੁਮਕੀ ਔਰ ਛੋਟੇ ਵੱਡੇ ਸਟੱਡ ਹੋ ਗਏ। ਇਦਾਂ ਵੀ ਤੁਸੀਂ ਕੰਬੋ ਬਣਾ ਕੇ ਵੀ ਪੰਜ ਆਈਟਮਸ ਲੈ ਸਕਦੇ ਹੋ ਜੀ। ਸਾਢੇ ਪੰਜ ਸੌ ਦੇ ਵਿੱਚ ਤੁਹਾਨੂੰ ਪੂਰਾ ਕੰਬੋ ਮਿਲੇਗਾ। ਤੁਹਾਡੀ ਮਰਜ਼ੀ ਹੈ ਜੀ, ਅਗਰ ਤੁਸੀਂ ਪੰਜ ਅਲੱਗ ਤੋਂ ਚੇਨ ਲੈਣਾ ਚਾਹੁੰਦੇ ਹੋ, ਕੱਲੀਆਂ ਚੇਨ ਵੀ ਲੈ ਸਕਦੇ ਹੋ। ਪੰਜ ਸਟੱਡ ਲੈਣਾ ਚਾਹੁੰਦੇ ਹੋ, ਸਟੱਡ ਵੀ ਲੈ ਸਕਦੇ ਹੋ। ਅਗਰ ਸੂਈ ਧਾਗਾ ਲੈਣਾ ਚਾਹੁੰਦੇ ਹੋ ਤਾਂ ਸੂਈ ਧਾਗਾ ਲੈ ਸਕਦੇ ਹੋ। ਜਿਵੇਂ ਮਰਜ਼ੀ, ਤੁਹਾਡੀ ਮਰਜ਼ੀ ਹੈ ਜੀ। ਕੋਈ ਵੀ ਪੰਜ ਆਰਟੀਕਲ ਤੁਹਾਨੂੰ ਮਿਲਣਗੇ ਜੀ ਸਾਢੇ ਪੰਜ ਸੌ ਦੇ ਵਿੱਚ। ਬੁਕਿੰਗ ਨੰਬਰ ਹੈ ਜੀ seven three four seven five six six eight eight four। ਇਸ ਨੰਬਰ ਤੇ ਜਿਹੜਾ ਵੀ ਡਿਜ਼ਾਈਨ ਤੁਹਾਨੂੰ ਪਸੰਦ ਹੈ ਜੀ, ਸਕਰੀਨਸ਼ਾਟ ਭੇਜ ਕੇ ਬੁਕਿੰਗ ਕਰਵਾ ਸਕਦੇ ਹੋ। ਸਤਿ ਸ਼੍ਰੀ ਅਕਾਲ ਜੀ।